ਤੇ ਦੋਸਤੋ, ਅਸੀਂ ਪਹੁੰਚ ਗਏ ਹਾਂ Bishanpura, ਜਿੱਥੇ ਕਿ ਬੀਜੇਪੀ ਦਾ ਬੂਥ ਲੱਗਿਆ ਹੋਇਆ, ਤੇ ਗੱਲਬਾਤ ਕਰਾਂਗੇ ਇੱਥੇ ਬੂਥ ਇੰਚਾਰਜ ਜੀ ਨਾਲ ਕਿ ਕੀ ਰੁਝਾਨ ਹੈ ਤੇ ਹੁਣ ਤੱਕ ਕਿੰਨਾ ਟਰਨਆਊਟ ਹੋ ਚੁੱਕਿਆ ਹੋਇਆ ਵੋਟਰਾਂ ਦਾ ਤੇ ਕਿੰਨਾ ਕੁ ਉਤਸ਼ਾਹ ਹੈ ਵੋਟਰਾਂ 'ਚ ਇਸ ਵਾਰ ਵੋਟ ਪਾਉਣ ਦਾ ਜੀ। ਹਾਂਜੀ, ਇਹ ਕਿੰਨੇ ਨੰਬਰ ਬੂਥ ਹੈ ਜੀ ਤੁਹਾਡਾ ਜੀ?
ਇਹ ਇੱਕ ਸੌ ਤਿੰਨ, ਇੱਕ ਸੌ ਚਾਰ, ਇੱਕ ਸੌ ਪੰਜ ਨੰਬਰ ਬੂਥ ਹੈ ਔਰ ਅੱਛੀ ਪੋਜੀਸ਼ਨ ਦੇ ਵਿੱਚ ਆਪਣੇ ਹੈਗੀ ਹੈ।
ਠੀਕ ਹੈ ਜੀ। ਤੇ ਕੀ ਲੱਗਦਾ ਇਸ ਵਾਰ ਕਿ ਚਾਰ ਸੌ ਪਾਰ?
ਹਾਂ, ਜਿਹੜੀ ਪਟਿਆਲਾ ਸੀਟ ਹੈ ਉਹ ਚਾਰ ਸੌ ਇੱਕ ਹੋਏਗੀ।
ਅੱਛਾ ਜੀ, ਤੇ ਪੰਜਾਬ ਵਿੱਚ ਤੁਹਾਨੂੰ ਕਿੰਨੀਆਂ ਸੀਟਾਂ ਲੱਗਦੀਆਂ ਜੀ ਬੀਜੇਪੀ ਦੀਆਂ?
ਦੇਖੋ, ਮੈਂ ਹਾਲੀ ਆਪਣਾ ਪਟਿਆਲਾ ਸੀਟ ਤੇ ਜ਼ਿਆਦਾ ਧਿਆਨ ਦਿੱਤਾ ਵਾ, ਮੈਂ ਦੂਸਰੀ ਹਾਲੀ ਕਿਸੇ ਤੇ ਉੱਤੇ ਕੁਝ ਟਿੱਪਣੀ ਨਹੀਂ ਕਰ ਸਕਦਾ।
ਜਿਸ ਤਰ੍ਹਾਂ ਅਸੀਂ ਦੇਖ ਰਹੇ ਸੀਗੇ ਜੀ, ਗਰਮੀ ਬਹੁਤ ਜ਼ਿਆਦਾ ਵੱਧ ਚੁੱਕੀ ਹੈ, ਹੁਣ ਥੋੜਾ ਮੌਸਮ ਨੇ ਰਾਹਤ ਦਿੱਤੀ ਹੈ ਤੇ ਵੋਟਰਾਂ ਨੂੰ ਵੀ ਸ਼ਾਇਦ ਥੋੜਾ ਸੁੱਖ ਦਾ ਸਾਹ ਆਏਗਾ ਕਿ ਇਸ ਟਾਈਮ ਵੋਟ ਪਾਈਏ, ਠੰਡਾ ਹੋ ਗਿਆ ਮੌਸਮ। ਤੁਸੀਂ ਸਵੇਰ ਤੋਂ ਬੈਠੇ ਹੋ, ਕਿ ਕਿੰਨਾ ਕੁ ਤਾਪਮਾਨ ਝੇਲਣਾ ਪੈ ਗਿਆ ਅੱਜ?
ਅੱਜ ਬਹੁਤ ਜ਼ਿਆਦਾ ਤਾਪਮਾਨ ਸੀ, ਪਰ ਹਲਕਾ ਸਾ ਉੱਪਰ ਵਾਲੇ ਦਇਆ ਨਾਲ ਹਲਕੀ ਹਲਕੀ ਬਦਲੀ ਆ ਰਹੀ ਸੀ, ਉਹਦੇ ਨਾਲ ਥੋੜਾ ਸਾ ਫਰਕ ਪਿਆ।
ਐਨਰਜੀ ਲੈਵਲ ਜੀ?
ਨਹੀਂ, ਗਿਰਿਆ ਪਿਆ ਸੀ, ਕਿਉਂਕਿ ਜਿਤਨੀ ਲੂ ਚਲਦੀ ਪਈ ਹੈ। ਮੈਂ ਤਾਂ ਦਾਤ ਦੇਣਾ ਹੈ ਇੱਥੇ ਦੇ ਵੋਟਰ ਨੂੰ, ਜਿਹੜੇ ਇੰਨੀ ਲੂ ਦੇ ਵਿੱਚ ਆ ਕੇ ਵੋਟ ਪਾ ਰਹੇ ਨੇ। ਤੇ ਮੈਂ ਹੁਣ ਵੀ ਅਪੀਲ ਕਰਾਂਗਾ, ਜਿਹੜੇ ਹਾਲੀ ਘਰ ਬੈਠੇ ਹੈ ਉਹ ਵੀ ਵੋਟ ਪਾਣ। ਮੈਂ ਕਿਸੇ ਪਾਰਟੀ ਦਾ ਨਹੀਂ ਕਹਿੰਦਾ ਕਿ ਕਿਹਨੂੰ ਪਾਣ, ਬਸ ਆ ਕੇ ਘਰੋਂ ਵੋਟ ਪਾਣ।
ਬਿਲਕੁਲ ਜੀ, ਦੇਖੋ, ਇਹ ਇੱਕ ਬੜੀ ਇਹਨਾਂ ਨੇ ਟਰਾਂਸਪੇਰੈਂਟ ਗੱਲ ਕੀਤੀ ਜੀ। ਮੈਂ ਕਿਸੇ ਨੂੰ ਨਹੀਂ ਕਹਿੰਦਾ ਕਿ ਕਿਸ ਪਾਰਟੀ ਨੂੰ ਪਾਣੀ ਹੈ, ਪ- ਪਰ ਵੋਟ ਪਾਣੀ ਜ਼ਰੂਰੀ ਹੈ। ਬਾਹਰ ਆਨ ਆਓ ਤੇ ਵੋਟ ਪਾਓ, ਕਿਉਂਕਿ ਦੇਖੋ, ਇਹ ਸਾਰਿਆਂ ਦੀ ਮਿਹਨਤ ਵਿੱਚ ਇੱਕ ਇੱਕ ਬੰਦੇ ਦੀ ਮਿਹਨਤ, ਹਰ ਪਾਰਟੀ ਦੇ ਨੁਮਾਇੰਦੇ ਦੀ ਮਿਹਨਤ ਲੱਗੀ ਹੋਈ ਹੈ, ਜਿਹੜੇ ਗਰਮੀ 'ਚ ਤੁਹਾਡੇ ਲਈ ਬੈਠੇ ਨੇ ਔਰ ਤੁਹਾਡੀ ਵੇਟ ਕਰਦੇ ਪਏ ਨੇ ਕਿ ਤੁਸੀਂ ਕਦ ਬਾਹਰ ਆਓਗੇ ਤੇ ਵੋਟ ਪਾਓਗੇ। ਤੇ ਆਪਣੀ ਆਪਣੀ ਪਾਰਟੀ ਨੂੰ ਜਿਹਨੂੰ ਵੀ ਤੁਸੀਂ ਵੋਟ ਪਾਣੀ ਹੈ, ਤੇ ਸਾਡੇ ਨਾਲ ਜੁੜੇ ਰਹਿਣਾ। ਹੋਰ ਖਬਰਾਂ ਦੇ ਲਈ ਦੇਖਦੇ ਰਹਿਣਾ Public Guardian. ਧੰਨਵਾਦ ਜੀ। ਤੇ ਦੋਸਤੋ, ਇਹ ਬੜੀ ਘੱਟ ਦੇਖਣ ਨੂੰ ਮਿਲਦਾ ਹੈ ਕਿ ਸਾਂਝਾ ਭਾਈਚਾਰਕ ਇੱਕ ਜਿਹੜਾ ਰਿਸ਼ਤਾ ਹੈਗਾ ਹੈ। ਇੱਕ ਸਾ- ਇੱਥੇ ਚਾਰ ਪਾਰਟੀਆਂ ਦੇ ਬੂਥ ਲੱਗੇ ਹੋਏ ਨੇ ਜੀ। ਇੱਕ ਪਾਸੇ ਆਮ ਆਦਮੀ ਪਾਰਟੀ ਦਾ ਬੂਥ ਹੈ ਜੀ, ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ, ਨਾਲ ਹੀ ਕਾਂਗਰਸ ਹੈ ਤੇ ਨਾਲ ਹੀ ਬੀਜੇਪੀ। ਚਾਰੋਂ ਪਾਰਟੀਆਂ ਦੇ ਜਿਹੜੇ ਹੈਗੇ ਹੈ ਸਪੋਰਟਰਸ ਇਕੱਠੇ ਬੈਠੇ ਨੇ ਪਿੱਠ ਨਾਲ ਪਿੱਠ ਲਗਾ ਕੇ। ਇੱਥੋਂ ਪਤਾ ਲੱਗਦਾ ਹੈ ਕਿ ਭਾਈਚਾਰਕ ਜਿਹੜਾ ਸਾਡਾ ਆਪਸੀ ਵੇ ਮੇਲ ਮਿਲਾਪ ਹੈਗਾ, ਪਾਰਟੀਆਂ ਚਾਹੇ ਵੱਖ ਨੇ ਪਰ ਸਾਰਿਆਂ ਦੇ ਦਿਲ ਇੱਕ ਨੇ। ਇੱਥੋਂ ਇੱਕ ਭਾਈਚਾਰਕ ਜੋੜ ਦੀ ਇੱਕ ਮਿਸਾਲ ਆਉਂਦੀ ਹੈ ਕਿ ਸਾਰੇ ਪਾਸੇ ਅਸੀਂ ਘੁੰਮੇ ਆ, ਅਸੀਂ ਹਰ ਜਗ੍ਹਾ ਦੇਖਿਆ ਡਿਫਰੈਂਟ ਡਿਫਰੈਂਟ ਬੂਥ ਲੱਗੇ ਹੋਏ, ਪਰ ਇੱਕ ਇੱਕ Bishanpura ਇੱਕ ਇਹੋ ਜਿਹੀ ਜਗ੍ਹਾ ਹੈ ਜ਼ੀਰਕਪੁਰ ਵਿੱਚ ਜਿੱਥੇ ਕਿ ਸਾਰੇ ਚਾਰੋਂ ਪਾਰਟੀਆਂ ਦੇ ਜਿਹੜੇ ਹੈਗੇ ਹੈ ਨੁਮਾਇੰਦੇ, ਉਹ ਸਾਰੇ ਇਕੱਠੇ ਬੈਠੇ ਨੇ ਔਰ ਇਕੱਠੇ ਹੀ ਖਾ ਪੀ ਰਹੇ ਨੇ, ਚਾਹ ਪਾਣੀ ਰੋਟੀ ਜਿਹੜਾ ਹੈਗਾ ਹੈ। ਇਹਨਾਂ 'ਚ ਇਹਨਾਂ ਦਾ ਕੋਈ ਫਰਕ ਨਹੀਂ ਹੈ ਹੈਗਾ ਕਿ ਜੀ ਵੀ ਉਹ ਦੂਸਰੀ ਪਾਰਟੀ ਤੋਂ ਨੇ ਤੇ ਅਸੀਂ ਦੂਸਰੀ ਪਾਰਟੀ ਤੋਂ ਹੈ। ਤੇ ਅਸੀਂ ਕਾਂਗਰਸ ਦੇ ਬੂਥ ਤੇ ਆਏ ਹਾਂ ਤੇ ਕਾਂਗਰਸ ਦੇ ਬੂਥ ਤੇ ਵੀ ਅਸੀਂ ਪੁੱਛਾਂਗੇ ਕਿ ਬਈ ਕੀ ਰੁਝਾਨ ਹੈ ਤੇ ਕਿੰਨਾ ਕੁ ਹੁਣ ਤੱਕ ਟਰਨ ਆਊਟ ਹੋ ਚੁੱਕਿਆ ਹੋਇਆ ਜੀ। ਤੁਸੀਂ ਇਹ ਜੀ ਬੜਾ ਇੱਕ ਮਿਸਾਲ ਪੈਦਾ ਕਰ ਦਿੱਤੀ ਤੁਸੀਂ ਬਿਸ਼ਨਪੁਰੇ 'ਚ, ਹਲਕਾ ਡੇਰਾਬੱਸੀ 'ਚ, ਕਿ ਸਾਰੋ ਚਾਰੋਂ ਪਾਰਟੀਆਂ ਜਿਹੜੀਆਂ ਸਾਂਝੀਆਂ ਬੈਠੀਆਂ ਹੋ।
ਅਸੀਂ ਭਾਜੀ ਪਰਿਵਾਰਿਕ ਸਾਂਝ ਨਾਲ ਬੈਠੇ ਆ ਸਾਰੇ। ਸਾਡੀ ਲੜਾਈ ਹੈਗੀ ਲੀਡਰਾਂ ਦੀ, ਸਾਡੀ ਕਿਸੇ ਨਾਲ ਕੋਈ ਲੜਾਈ ਨਹੀਂ ਹੈਗੀ। ਅਸੀਂ ਭਰਾਬੰਦੀ ਨਾਲ ਇਕੱਠੇ ਖਾ ਰਹੇ ਹਾਂ, ਪੀ ਰਹੇ ਹਾਂ। ਇਹਨਾਂ ਦਾ ਖਾਣਾ ਪੀਣਾ ਦਾ ਅਸੀਂ ਖਾਂਦੇ ਹਾਂ। ਆਹ ਪਾਣੀ ਚੱਲ ਰਿਹਾ, ਪੱਖੇ ਚੱਲ ਰਿਹਾ, ਸਾਰੇ ਵਧੀਆ ਟੌਰ ਨਾਲ ਵਧੀਆ ਬੈਠੇ ਹੋਏ ਜੀ।
ਇਹ ਜੀ ਮੈਂ ਤੇ ਪਹਿਲੀ ਵਾਰ ਪੂਰੇ ਇੰਡੀਆ 'ਚ ਹੀ ਅਸੀਂ ਇਹ ਚੀਜ਼ ਪਹਿਲੀ ਵਾਰ ਦੇਖ ਰਹੇ ਹਾਂ ਜਿੱਥੇ ਤੁਸੀਂ ਸਾਰੇ ਆਪਸ ਵਿੱਚ ਇੱਕ ਭਾਈਚਾਰੇ 'ਚ ਬੈਠੇ ਹੋ। ਇਹ ਮਤਲਬ ਇੱਕ ਤੁਸੀਂ ਐਗਜ਼ਾਮਪਲ ਸੈੱਟ ਕਰ ਦਿੱਤਾ ਸਾਰੀ ਇੰਡੀਆ ਵਾਸਤੇ।
ਇਹ ਇੰਡੀਆ 'ਚ ਹੀ ਹੋਣਾ ਚਾਹੀਦਾ ਭਾਜੀ। ਬਹੁਤ ਬਹੁਤ thank you ਤੁਹਾਡਾ।
ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਕਿ ਮਤਲਬ ਅਸੀਂ ਕਾਂਗਰਸ ਦੇ ਜਿਹੜੇ ਨੁਮਾਇੰਦੇ ਸੀਗੇ, ਉਹਨਾਂ ਨਾਲ ਗੱਲ ਕੀਤੀ ਤੇ ਉਹਨਾਂ ਨੇ ਵੀ ਦੱਸਿਆ ਕਿ ਜਿਹੜਾ ਇੱਕ ਸਾਂ- ਭਾਈਚਾਰਾ ਹੈਗਾ ਸਾਡਾ ਆਪਸੀ ਹੈਗਾ, ਪਾਰਟੀਆਂ ਚਾਹੇ ਕੁਛ ਹੋਣ, ਲੜਾਈਆਂ ਲੀਡਰਾਂ ਦੀਆਂ, ਅਸੀਂ ਆਪਸ ਵਿੱਚ ਸਾਰੇ ਇੱਕ ਹਾਂ। ਹੁਣ ਅਸੀਂ ਪਹੁੰਚ ਗਏ ਹਾਂ ਜੀ ਸ਼੍ਰੋਮਣੀ ਅਕਾਲੀ ਦਲ ਦੇ ਕੈਂਪ ਤੇ ਜੀ। ਉੱਥੇ ਗੱਲਬਾਤ ਕਰਦੇ ਹਾਂ ਤੇ ਪਤਾ ਕਰਦੇ ਹਾਂ ਕਿ ਇਹਨਾਂ ਦਾ ਕੀ ਕਹਿਣਾ ਹੈ ਤੇ ਇਸ ਵਾਰ ਕਿੰਨੇ ਕੁ ਵੋਟ ਜਿਹੜੇ ਹੈ ਐਨ ਕੇ ਸ਼ਰਮਾ ਜੀ ਨੂੰ ਮਿਲਦੇ ਨੇ। ਹਾਂਜੀ ਭਾਈ ਸਾਹਿਬ, ਕੀ ਕਹਿਣਾ ਜੀ? ਤੁਸੀਂ ਚਾਰੋਂ ਜਣੇ ਸਾਰੇ ਇਕੱਠੇ ਹੀ ਬੈਠੇ ਹੋ ਅੱਜ, ਇਹ ਇੱਕ ਐਗਜ਼ਾਮਪਲ ਹੈ।
ਇੱਥੇ ਇੱਥੇ ਸਤਾਈ ਕੈਂਡੀਡੇਟ ਹੈ ਜੀ, ਮਤਲਬ ਨੋਟਾ ਮਿਲਾ ਕੇ ਸਤਾਈ ਹੈ ਜੀ। ਯਾਨੀ ਕਿ ਆਪਾਂ ਕਹਿੰਦੇ ਆ ਤੁਸੀਂ ਸਤਾਈ ਦੇ ਸਤਾਈ, ਨੋਟਾ ਦੇ ਵੀ ਕੋਈ ਬੰਦੇ ਹੋਣਗੇ, ਸਾਰੇ ਤੁਸੀਂ ਟੈਂਟ ਲੈ ਦਿਓ, ਅਸੀਂ ਇਕੱਠੇ ਬੈਠ ਕੇ ਖਾਉਂ ਪੀਉਂਗੇ। ਕਾਰਨ ਹੈ ਕਿ ਆਪਾਂ ਕਦੀ ਵੀ ਅਲੱਗ-ਅਲੱਗ ਆਪਣਾ ਟੈਂਟ ਨਹੀਂ ਲਵਾਇਆ ਜੀ, ਕਦੀ ਵੀ। ਜਦੋਂ ਵੀ ਕਦੀ ਪਿਛਲੀ ਵਾਰੀ ਪਿ- ਉੱਥੇ ਸੀਗਾ ਤਾਂ ਵੀ ਆਪਾਂ ਰਲ ਮਿਲ ਕੇ ਬੈਠੇ ਸੀ, ਚਾਹੇ ਕੋਈ ਕਾਂਗਰਸ ਵਾਲਾ ਜਾਂ ਅਕਾਲੀ ਦਲ ਵਾਲਾ। ਜੇ ਕੋਈ ਟੈਂਟ ਹੈ ਨਹੀਂ ਜਾਂ ਕਿ ਮੰਨ ਲਓ ਕਿਸੇ ਦੀ ਪਾਰਟੀ ਨੇ ਨਹੀਂ ਵੀ ਲਵਾਇਆ, ਭੁੱਲ ਗਏ, ਤਾਂ ਆਪਾਂ ਰਲ ਮਿਲ ਕੇ ਬੈਠਦੇ, ਆਪਾਂ ਨੂੰ ਕੋਈ ਖੁੰਦਕਬਾਜ਼ੀ ਨਹੀਂ। ਹਾਂ, ਜਿਹਨੇ ਮਿਹਨਤ ਕੀਤੀ ਹੋਊਗੀ ਉਹ ਜਿੱਤੂਗਾ ਜੀ, ਸਿੱਧੀ ਗੱਲ।
ਮਤਲਬ ਇਹ ਹੋਇਆ ਜੀ ਭਾਈਚਾਰਕ ਸਾਂਝ ਦਾ ਤੁਸੀਂ ਇੱਕ ਬੜਾ ਵੱਡਾ ਐਗਜ਼ਾਮਪਲ ਦੇ ਦਿੱਤਾ ਕਿ ਅਸੀਂ ਪੂਰੇ ਇੰਡੀਆ 'ਚ ਵੀ ਕਵਰ ਕਰਦੇ ਪਏ ਹਾਂ, ਦੇਖਦੇ ਪਏ ਹਾਂ, ਕਿਧਰੇ ਵੀ ਅਸੀਂ ਇਹ ਚੀਜ਼ ਨਹੀਂ ਦੇਖੀ ਕਿ ਚਾਰ ਪਾਰਟੀਆਂ ਇੱਕ ਜਗ੍ਹਾ ਬੈਠ ਕੇ ਇੱਕ ਹੀ ਟੈਂਟ ਹੇਠ ਬੈਠੀਆਂ ਨੇ। ਮਤਲਬ ਇਹ ਇੱਕ ਐਗਜ਼ਾਮਪਲ ਸੈੱਟ ਕਰਤਾ ਤੁਸੀਂ।
ਨਹੀਂ, ਆਪਾਂ ਕੀਤਾ ਨਹੀਂ ਕੀਤਾ, ਆਪ- ਆਪਾਂ ਸਾਰਿਆਂ ਦੇ ਦਿਲ 'ਚ ਇੱਕ ਗੱਲ ਆ ਕਿ ਆਪਾਂ ਯਾਰ ਆਪਸ 'ਚ ਵਿਗਾੜ ਨਹੀਂ ਪਾਣਾ, ਸਿੱਧੀ ਗੱਲ ਆ।
ਬਿਲਕੁਲ ਜੀ, ਬਿਲਕੁਲ।
ਚਾਹੇ ਪਾਰਟ ਕੋਈ ਜਿੱਤੇ, ਜਿਹੜਾ ਮਿਹਨਤ ਕਰੂਗਾ ਜਿੱਤੂਗਾ, ਸਿੱਧੀ ਗੱਲ ਹੈ ਜੀ।
ਬਿਲਕੁਲ ਜੀ।
ਜਿੱਤਣਾ ਕਿਸੇ ਇੱਕ ਨੇ ਹੋਏਗਾ, ਓਬਵੀਅਸਲੀ ਓਬਵੀਅਸਲੀ।
ਜਿਹਦੇ ਵੱਲ ਜਨਤਾ ਦਾ ਰੁਝਾਨ ਹੋਏਗਾ, ਉਹ ਆਪਣਾ
ਆਪਾਂ ਉਹ ਤੋੜ ਨਹੀਂ ਪਾਣੀ, ਆਪਾਂ ਆਪਸ ਚ ਫਿੱਕ ਨਹੀਂ ਪਾਣੀ। ਅਸੀਂ ਸਾਰਿਆਂ ਦਾ ਵਿਆਹ, ਸ਼ਾਦੀ ਵਿਆਹ ਸਾਰਾ ਇਕੱਠੇ ਅਸੀਂ, ਅ, ਮੌਤ ਮਾਤ ਸਭ ਇਕੱਠੇ ਰਹਿੰਦੇ ਆਪਾਂ।
ਤੇ ਕੀ ਲੱਗਦਾ ਜੀ ਐਨ ਕੇ ਸ਼ਰਮਾ ਜੀ ਦਾ ਇਸ ਵਾਰ ਜੀ?
ਐਨ ਕੇ ਸ਼ਰਮਾ
ਸੱਤ ਸਾਲ ਬਾਅਦ ਉਹਨਾਂ ਦੀ ਵਾਪਸੀ ਹੋ ਰਹੀ ਹੈ।
ਐਨ ਕੇ ਸ਼ਰਮਾ ਤਾਂ ਹਮੇਸ਼ਾ ਹੀ ਪਬਲਿਕ ਦੇ ਵਿੱਚ ਰਹੇ, ਸੱਤ ਸਾਲ ਬਾਅਦ ਕਿਉਂ ਵਾਪਸੀ ਹੋ ਰਹੀ ਹੈ?
ਸਿਆਸਤ
ਨਹੀਂ, ਸਿਆਸਤ ਸਿਆਸਤ 'ਚ ਹੀ ਰਹੇ ਤਾਂ ਹੀ ਵਾਪਸ ਕਰਦੀ ਯਾਰ ਹੱਦ ਨੇ। ਇਹ ਗੱਲ ਲਫ਼ਜ਼ ਨਹੀਂ ਹੈ, ਲਫ਼ਜ਼ ਇਹ ਹੈ ਕਿ ਐਨ ਕੇ ਸ਼ਰਮਾ ਜੀ ਆ ਕੇ ਜਿੱਤ ਕੇ ਆਣਗੇ, ਮੈਂਬਰ ਆਫ ਪਾਰਲੀਮੈਂਟ ਬਣਨਗੇ ਤੇ ਇੱਥੇ ਦੇ ਲੋਕਾਂ ਦੀ ਜਿਹੜੀ ਵੀ ਛੋਟੀ ਮੋਟੀ ਸ਼ਿਕਾਇਤਾਂ ਹੈਗੀਆਂ, ਜਿੱਦਾਂ ਘੱਗਰ ਦੀ ਸ਼ਿਕਾਇਤ ਬਹੁਤ ਬੜੀ ਆ ਜਾਂ ਹੋਰ ਇੰਡਸਟਰੀ ਨਹੀਂ ਆਈ ਪੰਜਾਬ ਦੇ ਵਿੱਚ, ਵਪਾਰ ਨਹੀਂ ਵਧਿਆ, ਕਿਉਂਕਿ ਜਦ ਉਹ ਐਮ ਐਲ ਏ ਸੀ ਨਾ ਜੀ, ਜਦ ਵੀ ਉਹ ਸੈਂਟਰ ਤੋਂ ਸਕੀਮਾਂ ਬਹੁਤ ਲਿਆਏ ਸੀ ਤੇ ਇਸ ਕਰਕੇ ਐਨ ਕੇ ਸ਼ਰਮਾ ਨੂੰ ਲੋਕੀ ਭੁੱਲ ਨਹੀਂ ਸਕਦੇ। ਅੱਜ ਲੋਕੀ ਯਾਦ ਕਰਦੇ ਨੇ, ਢਾਈ ਸਾਲ ਆਮ ਆਦਮੀ ਪਾਰਟੀ ਨੂੰ ਹੋ ਗਏ, ਪੰਜ ਸਾਲ ਕਾਂਗਰਸ ਪਾਰਟੀ ਨੂੰ ਹੋ ਗਏ, ਪਹਿਲੇ ਰਹਿ ਚੁੱਕੀ ਜਿਹੜੀ, ਕੋਈ ਕਿਸੇ ਨੇ ਕੰਮ ਨਹੀਂ ਕੀਤਾ, ਤੇ ਅੱਜ ਐਨ ਕੇ ਸ਼ਰਮਾ ਨੂੰ ਲੋਕੀ ਯਾਦ ਕਰਦੇ, ਦਿਲੋਂ ਕਰਦੇ, ਦਿਲੋਂ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਜੀ, ਜਿਹੜੇ ਅਸੀਂ ਅ, ਸ਼੍ਰੋਮਣੀ ਅਕਾਲੀ ਦਲ ਦੇ ਕੈਂਪ ਤੇ ਖੜੇ ਸੀਗੇ, ਤਾਪਮਾਨ ਚਾਹੇ ਵਧਿਆ ਹੈ ਪਰ ਜਿੰਨੀ ਤਾਪਮਾਨ ਵਧਿਆ ਉਸ ਤੋਂ ਤਿੰਨ ਗੁਣਾ ਜ਼ਿਆਦਾ ਐਨਰਜੀ ਸਾਰੇ ਉਹਨਾਂ ਦੇ ਸਪੋਰਟਰਸ ਵਿੱਚ ਹੈਗੀ ਹੈ ਤੇ ਸਭ ਦਾ ਇਹੀ ਕਹਿਣਾ ਹੈ ਕਿ ਸਾਡਾ ਉਮੀਦਵਾਰ ਜਿਹੜਾ ਹੈ ਉਹ ਜਿੱਤੇਗਾ। ਹੁਣ ਅਸੀਂ ਲੈ ਕੇ ਚੱਲਦੇ ਹਾਂ ਜੀ ਤੁਹਾਨੂੰ ਆਮ ਆਦਮੀ ਪਾਰਟੀ ਦੇ ਕੈਂਪ ਵਿੱਚ, ਜਿੱਥੇ ਆਮ ਆਦਮੀ ਪਾਰਟੀ ਦੇ ਵਰਕਰਸ ਨਾਲ ਗੱਲ ਕਰਾਂਗੇ। ਉਹ ਵੀ ਨਾਲ ਹੀ ਬੈਠੇ ਨੇ, ਇਹ ਨਹੀਂ ਕਿ ਉਹਨਾਂ ਦਾ ਕੈਂਪ ਦੂਰ ਹੈਗਾ ਜਾਂ ਟੈਂਟ ਅਲੱਗ ਲਗਾਇਆ ਹੋਇਆ। ਉਹ ਵੀ ਸਾਰੇ ਇਕੱਠੇ, ਇਹ ਸਾਰੇ ਇਕੱਠੇ ਹੀ ਬੈਠੇ ਨੇ ਜੀ ਤੇ ਗੱਲ ਕਰਦੇ ਹਾਂ ਜੀ ਆਮ ਆਦਮੀ ਪਾਰਟੀ ਦੇ ਸਪੋਰਟਰਸ ਨਾਲ ਕਿ ਕੀ ਕਹਿਣਾ ਜੀ ਤੁਹਾਡਾ ਜੀ ਆਮ ਆਦਮੀ ਪਾਰਟੀ ਦਾ ਇਸ ਵਾਰ ਤੇਰਾਂ ਜ਼ੀਰੋ ਤੇ?
ਬਿਲਕੁਲ ਤੇਰਾਂ ਜ਼ੀਰੋ ਕਰਾਂਗੇ ਜੀ।
ਤੇ ਕੀ ਕੀ ਏਜੰਡੇ ਰਹਿਣਗੇ ਡਾਕਟਰ ਬਲਬੀਰ ਸਿੰਘ ਨਾਲ ਹਲਕਾ ਡੇਰਾ ਬੱਸੀ ਵਾਸਤੇ?
ਸਾਰੇ ਏਜੰਡੇ ਪੂਰੇ ਕੰਮ ਕਰਾਂਗੇ ਜੀ, ਜੋ ਪਬਲਿਕ ਦੇ ਬਣਦੇ ਆ ਸਾਰੇ ਕੰਮ ਕਰਾਂਗੇ ਜੀ।
ਤੇ ਲਾ- ਜੋ ਭਗਵੰਤ ਮਾਨ ਜੀ ਨੇ ਕਿਹਾ ਜੀ ਤੇਰਾਂ ਜ਼ੀਰੋ, ਇਸ ਵਾਰ ਝਾੜੂ ਪੂਰਾ ਹੀ ਫਿਰੇਗਾ?
ਬਿਲਕੁਲ ਹੰਡਰਡ ਪਰਸੈਂਟ ਜੀ, ਹੰਡਰਡ ਪਰਸੈਂਟ ਤੇਰਾਂ ਜ਼ੀਰੋ ਹੋਊਗਾ ਜੀ।
ਦੇਖੋ, ਉਹੀ ਗੱਲ ਹੈ ਜੀ, ਹਰ ਇੱਕ ਉਮੀਦਵਾਰ ਨੂੰ, ਹਰ ਇੱਕ ਨੁਮਾਇੰਦੇ ਨੂੰ ਪੂਰਾ ਸਪੋਰਟ ਪੂਰੀ ਮਿਲਦੀ ਪਈ ਹੈ ਔਰ ਕ- ਕਾਫੀ ਅੱਛੇ ਵੋਟਰ ਵੀ ਇਸ ਵਾਰ ਬਾਹਰ ਨਿਕਲ ਕੇ ਆਏ ਨੇ। ਅਸੀਂ ਇਹੀ ਦੁਆ ਕਰਾਂਗੇ, ਜਿਹੜੇ ਵੋਟਰਾਂ ਨੇ ਹਾਲੇ ਤੱਕ ਵੋਟ ਨਹੀਂ ਪਾਈ, ਉਹ ਵੀ ਬਾਹਰ ਆਣ ਤੇ ਵੋਟ ਪਾਣ ਤੇ ਜਿਹਨੂੰ ਲਾਈਕ ਕਰਦੇ ਨੇ ਉਹਨੂੰ ਜ਼ਰੂਰ ਵੋਟ ਪਾਣ, ਹਰ ਮੁੱਦੇ ਨੂੰ ਸੋ- ਸੋਚ ਸਮਝ ਕੇ ਵੋਟ ਪਾਣ। ਤੇ ਨਵੇਂ ਜਿਹੜੇ ਫਸਟ ਟਾਈਮ ਵੋਟਰ ਨੇ, ਉਹਨਾਂ ਨੂੰ ਵੀ ਇਹੀ ਅਪੀਲ ਹੈ ਕਿ ਹਾਲੇ ਵੀ ਟਾਈਮ ਹੈਗਾ, ਆਓ ਤੇ ਬਦਲਾਓ ਨੂੰ ਵੋਟ ਪਾਓ। ਧੰਨਵਾਦ ਜੀ।